ਇੱਕ ਸਕੂਲ ਦੇ ਵਿੱਚ ਨਾ ਸਾਇੰਸ ਦਾ ਜਿਹੜਾ ਸੀ ਲੈਕਚਰ ਚੱਲ ਰਿਹਾ ਸੀ ਤੇ ਉਹਦੇ ਵਿੱਚ ਟੀਚਰ ਬੱਚਿਆਂ ਨੂੰ ਸਮਝਾ ਰਿਹਾ ਸੀ ਕਿ ਜਿਹੜੀ ਲਾਈਟ ਹੈ ਨਾ, ਉਹ ਹਮੇਸ਼ਾ ਸਿੱਧੀ ਟਰੈਵਲ ਕਰਦੀ ਹੈ। ਤੇ ਉਦੋਂ ਹੀ ਇੱਕ ਸਟੂਡੈਂਟ ਉੱਠਦਾ ਤੇ ਉਹ ਟੀਚਰ ਨੂੰ ਪੁੱਛਦਾ ਕਿ ਸਰ, ਇਸ ਤਰ੍ਹਾਂ ਕਿਉਂ ਹੁੰਦਾ? ਤੇ ਦੋਸਤੋ, ਉਹ ਟੀਚਰ ਉਹਨੂੰ ਪਿਆਰ ਨਾਲ ਜਵਾਬ ਦੇਣ ਦੀ ਬਜਾਏ ਨਾ ਉਸ ਸਟੂਡੈਂਟ ਨੂੰ ਨਾ ਬਹੁਤ ਹੀ ਜ਼ਿਆਦਾ ਜਿਹੜਾ ਜਲੀਲ ਕਰਦਾ ਤੇ ਮਜ਼ਾਕ ਉਡਾ ਕੇ ਉਹਨੂੰ ਕਹਿੰਦਾ ਕਿ ਜਾ, ਤੂੰ ਇਹਨੂੰ ਮੋੜ ਕੇ ਦਿਖਾ ਦੇ। ਤੇ ਟੀਚਰ ਦੀ ਕਹੀ ਹੋਈ ਇਹ ਗੱਲ ਉਸ ਸਟੂਡੈਂਟ ਦੇ ਦਿਮਾਗ ਤੇ ਜਿਹੜਾ ਵਾ ਬਹੁਤ ਹੀ ਗਹਿਰਾ ਅਸਰ ਕਰਦੀ ਹੈ। ਇਹ ਉਹੀ ਸਟੂਡੈਂਟ ਆ ਜਿਹਦੀ ਬਦੌਲਤ ਅੱਜ ਆਪਾਂ ਇੰਟਰਨੈਟ, ਟੈਲੀਵਿਜ਼ਨ ਤੇ ਟੈਲੀਫੋਨ ਦਾ ਆਨੰਦ ਮਾਣ ਰਹੇ ਹਾਂ। ਤੇ ਤੁਹਾਨੂੰ ਇਹ ਜਾਣ ਕੇ ਹੋਰ ਵੀ ਜ਼ਿਆਦਾ ਜਿਹੜਾ ਮਾਣ ਮਹਿਸੂਸ ਹੋਊਗਾ ਕਿ ਜਿਹੜਾ ਇਹ ਬੱਚਾ ਸੀ, ਇਹ ਸੀ ਸਰਦਾਰ ਨਰਿੰਦਰ ਸਿੰਘ ਕਪਾਨੀ, ਜੋ ਕਿ ਪੰਜਾਬ ਦੇ ਮੋਗਾ ਜ਼ਿਲ੍ਹਾ ਦੇ ਨਾਲ ਸੰਬੰਧ ਰੱਖਦਾ ਸੀ ਤੇ ਜਿਨ੍ਹਾਂ ਨੇ ਫਾਈਬਰ ਆਪਟਿਕਸ ਦੀ ਜਿਹੜੀ ਸੀ ਖੋਜ ਕੀਤੀ। ਪਰ ਦੋਸਤੋ, ਬਦਕਿਸਮਤੀ ਦੇ ਨਾਲ ਇਸ ਸਿੱਖ ਸਾਇੰਟਿਸਟ ਨੂੰ ਉਹਦਾ ਬਣਦਾ ਜਿਹੜਾ ਮਾਣ ਸਤਿਕਾਰ ਸੀ ਨਾ, ਉਹ ਨਹੀਂ ਮਿਲਿਆ, ਕਿਉਂਕਿ ਜੋ ਖੋਜ ਦੇ ਬਦਲੇ ਨੋਬਲ ਪੁਰਸਕਾਰ ਦਿੱਤਾ ਜਾਂਦਾ ਹੁੰਦਾ, ਨੋਬਲ ਕਮੇਟੀ ਨੇ ਉਹ ਜਿਹੜਾ ਪੁਰਸਕਾਰ ਸੀ ਨਾ, ਉਹ ਕਿਸੇ ਹੋਰ ਵਿਗਿਆਨੀ ਨੂੰ ਦੇ ਦਿੱਤਾ ਸੀ, ਤੇ ਉਹ ਵੀ ਦੋਸਤੋ ਇਸ ਸਿੱਖ ਸਾਇੰਟਿਸਟ ਦੀਆਂ ਅੱਖਾਂ ਦੇ ਸਾਹਮਣੇ। ਤੇ ਤੁਸੀਂ ਇਹ ਗੱਲ ਸੋਚੋ ਕਿ ਨਰਿੰਦਰ ਸਿੰਘ ਕਪਾਨੀ ਦੇ ਜਿਹੜਾ ਵਾ ਦਿਲ ਦੇ ਉੱਤੇ ਕੀ ਬੀਤੀ ਹੋਊਗੀ ਜਦੋਂ ਉਹਨਾਂ ਦੀ ਮਿਹਨਤ ਦਾ ਜਿਹੜਾ ਸਿਹਰਾ ਸੀ ਉਹ ਕਿਸੇ ਹੋਰ ਦੇ ਸਿਰ ਨੂੰ ਦੇ ਦਿੱਤਾ ਗਿਆ। ਇਹ ਜਿਹੜਾ ਪੁਰਸਕਾਰ ਸੀ ਨਾ, ਦਿੱਤਾ ਵੀ ਉਸ ਵਿਗਿਆਨੀ ਨੂੰ ਗਿਆ ਜੋ ਫਾਈਬਰ ਆਪਟਿਕਸ ਦੀ ਦੌੜ ਦੇ ਵਿੱਚ ਬਹੁਤ ਹੀ ਲੇਟ ਆਇਆ ਸੀ। ਦੋਸਤੋ, ਇਹ ਵੀਡੀਓ ਨੂੰ ਤੁਸੀਂ ਆਪਣੇ ਯਾਰਾਂ ਦੋਸਤਾਂ ਦੇ ਨਾਲ ਜ਼ਰੂਰ ਸਾਂਝੀ ਕਰਿਓ ਤੇ ਆਪਣੀ ਸਟੋਰੀ ਦੇ ਵਿੱਚ ਵੀ ਜ਼ਰੂਰ ਮੈਂਸ਼ਨ ਕਰਿਓ, ਤਾਂ ਜੋ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਇੰਟਰਨੈਟ, ਟੈਲੀਫੋਨ ਤੇ ਟੈਲੀਵਿਜ਼ਨ ਦੀ ਨੀਂਹ ਰੱਖਣ ਵਾਲਾ ਇੱਕ ਸਰਦਾਰ ਸੀ। ਤੇ ਜਾਂਦੇ ਜਾਂਦੇ ਦੋਸਤੋ, ਸ਼ੇਅਰ ਵਾਲਾ ਬਟਨ ਜਿਹੜਾ ਵਾ ਦੱਬ ਕੇ ਜ਼ਰੂਰ ਜਾਇਓ। ਧੰਨਵਾਦ।